ਪਹਿਲੀ ਗੱਲ ਤਾਂ ਜੀ ਤੀਜੀ ਬਰਸੀ ਤੇ ਇੰਨਾ ਇਕੱਠ ਦੇਖ ਕੇ ਮਨ ਨੂੰ ਇਹ ਸਕੂਨ ਮਿਲਿਆ ਵੀ ਲੋਕਾਂ ਦੇ ਦਿਲਾਂ 'ਚੋਂ ਸਿੱਧੂ ਨੂੰ ਖਤਮ ਨਹੀਂ ਕਰ ਸਕੇ, ਹਨਾ। ਇਹਦੇ ਪ੍ਰਸ਼ੰਸਕਾਂ ਨੂੰ ਕੋਈ ਡਰ ਨਹੀਂ, ਕੋਈ ਖੌਫ ਨਹੀਂ। ਕਹਿੰਦੇ ਨੇ ਵੀ ਜਦੋਂ ਕੋਈ ਦਿਲੋਂ ਕਿਸੇ ਨੂੰ ਪਿਆਰ ਕਰਦਾ, ਫਿਰ ਉਹ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਦਾ। ਹੁਣ ਤੁਸੀਂ ਦੇਖੋ ਇੱਕ ਬਾਪ ਕਿਵੇਂ ਬਿਲਕਦਾ, ਉਹ ਕਹਿੰਦਾ ਵੀ ਜਿੱਥੋਂ ਤੱਕ ਮੇਰੇ ਤੋਂ ਜਾਇਆ ਗਿਆ ਮੈਂ ਉੱਥੇ ਤੱਕ ਜਾਊਂਗਾ, ਮੈਨੂੰ ਲੋਕ ਜੋ ਮਰਜ਼ੀ ਕਹਿਣ। ਪੁਰਾਣੀਆਂ ਕਹਾਵਤਾਂ ਤੁਸੀਂ ਸੁਣੀਆਂ ਨਾ ਵੀ ਮਾਂ ਬਾਪ ਖੂਹ 'ਚ ਪੁੱਠੇ ਲਟਕ ਜਾਂਦੇ ਆ, ਇਹ ਤਾਂ ਹੁਣ ਪੁੱਠੇ ਲਟਕੇ ਪਏ ਆ ਖੂਹ 'ਚ। ਇਹਨਾਂ ਨੂੰ ਜਿੱਥੇ ਆਏ ਲੱਗਦਾ ਵੀ ਜੇ ਇੱਧਰੋਂ ਇਨਸਾਫ ਮਿਲੂਗਾ, ਇੱਧਰੋਂ ਮਿਲੂਗਾ, ਇੱਧਰੋਂ ਮਿਲੂਗਾ। ਜਿਵੇਂ ਇੱਕ ਮਾਂ ਦਾ ਬੱਚਾ ਬਿਮਾਰ ਨਹੀਂ ਹੁੰਦਾ, ਉਹ ਕਿਸੇ ਵੈਦ ਕੋਲੇ ਵੀ ਜਾਂਦੀ ਹੈ, ਉਹ ਹੋਮਿਓਪੈਥੀ ਵਾਲੇ ਕੋਲੇ ਵੀ ਜਾਂਦੀ ਹੈ, ਉਹ ਐਲੋਪੈਥੀ ਵਾਲੇ ਕੋਲੇ ਵੀ ਜਾਂਦੀ ਹੈ। ਹੁਣ ਇੱਕ ਇਹ ਇਨਸਾਫ ਦੀ ਬਿਮਾਰੀ ਹੈ, ਹਨਾ। ਆਪਾਂ ਸਾਰੇ ਭੱਜਦੇ ਹਾਂ ਵੀ ਜਿੱਥੋਂ ਮਰਜ਼ੀ ਮਿਲੇ, ਜਿੱਥੇ ਮਰਜ਼ੀ ਜਾਣਾ ਪਵੇ, ਪਰ ਜਸਟਿਸ ਫॉर ਸਿੱਧੂ ਮੂਸੇਵਾਲਾ, ਇਨਸਾਫ ਮਿਲਣਾ ਹੀ ਚਾਹੀਦਾ।
ਕੀ ਕਾਰਨ ਰਿਹਾ ਇੱਕ ਆਮ ਘਰ ਦੇ ਵਿੱਚੋਂ, ਟਿੱਬਿਆਂ ਦੇ ਵਿੱਚੋਂ ਉੱਠ ਕੇ ਇੰਨੀ ਮਿਹਨਤ ਕੀਤੀ, ਮਾਂ-ਬਾਪ ਨੇ ਔਖਾਂ ਸੌਖਾਂ ਨਾਲ ਪਾਲਿਆ ਸੀ, ਕੀ ਉਹਦੀ ਤਰੱਕੀ ਚੁੱਭ ਗਈ ਸਰਕਾਰ ਨੂੰ ਜਾਂ ਇਹਨਾਂ ਲੋਕਾਂ ਨੂੰ?
ਆਹੀ ਕਾਰਨ ਤਾਂ ਸਮਝ ਨਹੀਂ ਆਉਂਦਾ ਵੀ ਉਹਨੇ ਕਿਸੇ ਦਾ ਕੀ ਮਾੜਾ ਕਰਤਾ ਸੀ। ਇੱਕ ਕਲਾਕਾਰ ਕਿਸੇ ਦਾ ਕੀ ਮਾੜਾ ਕਰ ਸਕਦਾ? ਹਲੇ ਤਾਂ ਉਹ ਹੁਣੇ ਹੀ ਉੱਠਿਆ ਸੀ, ਹੈਨਾ, ਹਲੇ ਤਾਂ ਬਗੀਚੇ ਦਾ ਸੱਜਰਾ ਫੁੱਲ ਸੀ, ਉਹਨੇ ਕਿਸੇ ਦਾ ਕੀ ਖੋਹਣਾ ਸੀ? ਉਹਦੀ ਆਪ ਦੀ ਕਲਮ ਸੀ, ਆਪ ਦੀ ਆਵਾਜ਼ ਸੀ। ਆਹੀ ਤਾਂ ਅੱਜ ਤੱਕ ਦਿਮਾਗ 'ਚੋਂ ਆਈ ਨਹੀਂ ਸਮਝ ਆਇਆ।